ਜਲਾਲਾਬਾਦ ਦੇ ਸਾਬਕਾ ਵਿਧਾਇਕ ਅਤੇ ਉੱਘੇ ਸਮਾਜ ਸੇਵੀ ਰਮਿੰਦਰ ਸਿੰਘ ਆਵਲਾ ਵੱਲੋਂ ਜਿੱਥੇ ਪੰਜਾਬ ਭਰ ਦੇ ਵਿੱਚ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਉੱਥੇ ਹੀ ਬੀਤੇ ਦਿਨ ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਵਿਖੇ ਵੀ ਇੱਕ ਫੀਡ ਦਾ ਟਰੱਕ ਅਤੇ ਰਾਸ਼ਨ ਕਿੱਟਾਂ ਲੈ ਕੇ ਆਵਲਾ ਟੀਮ ਪਹੁੰਚੀ। ਰਮਿੰਦਰ ਸਿੰਘ ਆਵਲਾ ਦੀ ਟੀਮ ਵੱਲੋਂ ਆਪਣੇ ਹੱਥੀਂ ਇੱਥੇ ਲੋਕਾਂ ਨੂੰ ਸਮਾਨ ਪਹੁੰਚਾਇਆ ਗਿਆ ਅਤੇ ਪਿੰਡ ਵਾਸੀਆਂ ਨੇ ਰਮਿੰਦਰ ਸਿੰਘ ਆਵਲਾ ਦਾ ਧੰਨਵਾਦ ਕੀਤਾ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਰਮਿੰਦਰ ਸਿੰਘ ਆਵਲਾ ਇੱਕ ਉੱਘੇ ਸਮਾਜ ਸੇਵੀ ਹਨ, ਜੋ ਕਿ ਸੇਵਾ ਹੀ ਮੰਤਵ ਲੈ ਕੇ ਪਿੰਡਾਂ ਦੇ ਵਿੱਚ ਜਾ ਰਹੇ ਹਨ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜ ਰਹੇ ਹਨ। ਤੁਸੀਂ ਉਹਨਾਂ ਦੀ ਇਸ ਸੇਵਾ ਨੂੰ ਕਿਵੇਂ ਦੇਖਦੇ ਹੋ? ਸਾਡੀ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਣਾ। ਬਣੇ ਰਹਿਣਾ ਸਾਡੇ ਨਾਲ ਵੀਡੀਓ ਦੇ ਅਖੀਰ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਲਾ ਸਾਹਿਬ ਵੱਲੋਂ ਅੱਜ ਜੋ ਰਾਸ਼ਨ ਭੇਜਿਆ ਗਿਆ।
ਹਾਂਜੀ, ਬਹੁਤ ਧੰਨਵਾਦ ਕਰਨੇ ਜੀ ਆਵਲਾ ਸਾਹਿਬ ਦਾ, ਜਿਹੜਾ ਇਹਨਾਂ ਨੇ ਰਾਸ਼ਨ ਸਾਨੂੰ ਭੇਜਿਆ ਹੈ।
ਜੀ।
ਬਹੁਤ ਧੰਨਵਾਦ ਕਰਨੇ। ਸਾਡੇ ਕੋਲ ਆਏ ਵੀ ਹੈ, ਸਾਡਾ ਹਾਲ ਵੀ ਪੁੱਛ ਗਏ। ਬਹੁਤ ਵਧੀਆ ਬੰਦੇ ਨੇ।
ਜਿਹੜੇ ਜੋ ਵੀ ਨੁਮਾਇੰਦੇ ਆ ਰਹੇ ਆ ਅੱਜ ਕੱਲ੍ਹ, ਠੀਕ ਹੈ ਨਾ, ਹੜ੍ਹਾਂ ਦੇ ਪੀੜਤ ਕਾਰਨ ਆਪਾਂ ਪਾਰਟੀ ਬਾਜ਼ੀ ਤੋਂ ਉੱਠ ਕੇ ਉੱਪਰ ਹਰ ਕੋਈ ਕੰਮ ਕਰ ਰਿਹਾ। ਆਪਾਂ ਪਾਰਟੀ ਬਾਜ਼ੀ ਨੂੰ ਵਿੱਚ ਨਹੀਂ ਲਿਆ ਸਕਦੇ ਨਾ ਕਿਉਂਕਿ ਇਨਸਾਨੀਅਤ ਨਾਤੇ ਆਪਾਂ ਨੂੰ ਹਰੇਕ ਕੋਈ, ਕੋਈ ਨਾ ਕੋਈ ਪਹੁੰਚ ਰਿਹਾ ਸਾਡੇ ਕੋਲ।
ਜੀ।
ਐਵੇਂ ਹੁਣ ਅਸੀਂ ਹਰੇਕ ਦਾ ਮੰਨ ਲਓ ਰਾਸ਼ਨ ਖਾ ਕੇ ਕੱਲ੍ਹ ਨੂੰ ਪਾਰਟੀ ਬਾਜ਼ੀ ਦੀ ਗੱਲ ਕਰੀਏ, ਉਹ ਸਾਡੇ ਵਾਸਤੇ ਚੰਗੀ ਨਹੀਂ ਹੈ। ਬਾਕੀ ਰਮਿੰਦਰ ਸਿੰਘ ਆਵਲਾ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਗੋਲਡੀ ਸਾਹਿਬ ਦਾ ਵੀ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਰਾਸ਼ਨ ਪਹੁੰਚਾਇਆ, ਹੋਰ ਸੰਸਥਾਵਾਂ ਦਾ ਵੀ ਕਰਦੇ ਹਾਂ ਆਪਾਂ ਧੰਨਵਾਦ, ਕਿਉਂਕਿ ਹੜ੍ਹ ਪੀੜਤਾਂ ਵਾਸਤੇ ਸਾਰੇ ਇੱਕੋ ਜਿਹੇ ਹੈਗੇ ਆ, ਕਿਉਂਕਿ ਵੋਟ ਪਾਰਟੀ ਇਹ ਬਾਅਦ ਦੀ ਗੱਲ ਹੈ, ਪਹਿਲਾਂ ਆਪਾਂ ਮੰਨ ਲਓ ਇਸ ਜਿਹੜੀ ਮੁਸੀਬਤ ਹੈ ਇਹਦੇ ਤੋਂ ਨਿਕਲੀਏ ਜਿਵੇਂ ਹੋ ਸਕਦਾ।
ਜੀ।
ਕਰਕੇ ਗਏ।
ਹਾਂਜੀ, ਹਾਂਜੀ।
ਜੋ ਤੁਹਾਡੇ ਪਿੰਡ ਦੀ ਰਿਕੁਆਇਰਮੈਂਟ ਸੀ, ਉਹਦੇ ਅਨੁਸਾਰ ਅਸੀਂ ਸਾਰਾ ਸਮਾਨ ਲਿਆਂਦਾ। ਠੀਕ ਹੈ। ਆਪਸ ਵਿੱਚ ਬਹਿਸਣਾ ਨਹੀਂਗਾ। ਐਮਐਲਏ ਦਾ ਪਤਾ ਹੈ ਵੀ ਚੀਜ਼ ਉਹ ਘਟਣ ਨਹੀਂ ਦਿੰਦੇ ਗੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਨਾ? ਜੇ ਮੰਨ ਲਓ ਕੋਈ ਚਾਰ ਗੱਟੇ ਘਟ ਗਿਆ, ਵੱਧ ਗਿਆ, ਉਹ ਮੇਰੀ ਜ਼ਿੰਮੇਵਾਰੀ ਐਜ਼ ਪੀਏ, ਮੈਂ ਉਹ ਤੁਹਾਨੂੰ ਪੂਰਾ ਕਰਕੇ ਦਿਆਂ।
ਜੀ।
ਵੀ ਇੱਥੇ ਕੋਈ ਰੌਲਾ ਨਹੀਂ ਪਾਣਾ, ਠੀਕ ਹੈ? ਪਿੰਡ ਦੇ ਵਿੱਚ ਹੀ ਨਾਮ ਬੋਲਣੇ ਨੇ, ਲਿਸਟ ਦੇ ਮੁਤਾਬਕ ਮੈਂ ਨਾਮ ਬੋਲੀ ਜਾਵਾਂਗਾ। ਜੇ ਕਿਸੇ ਪਰਿਵਾਰ ਦਾ ਕੋਈ ਨਾਮ ਨਹੀਂ, ਕਿਉਂਕਿ ਜਿੱਦਾਂ ਦੇ ਹਾਲਾਤ ਵਾਪਰ ਰਹੇ ਨੇ, ਜਿੱਦਾਂ ਦਾ ਮਾਹੌਲ ਬਣਿਆ ਹੈ,
ਹਾਂਜੀ, ਹਾਂਜੀ।
ਇੱਕੋ ਇੱਕ ਮੇਰੇ ਖਿਆਲ ਇਹ ਲੀਡਰ ਹੋਣਾ, ਉਹ ਫਿਰੋਜ਼ਪੁਰ ਤੋਂ ਲੈ ਕੇ ਤੇ ਫਾਜ਼ਿਲਕਾ, ਕੱਲ੍ਹ ਗੁਲਾਬੇ ਵਾਲੇ ਸੀ, ਹੁਣ ਫਿਰ ਗੁਲਾਬੇ ਵਾਲੇ ਤੋਂ ਆਏ ਆ, ਹਾਲੀ ਰਾਤੀ 12 ਸਾਨੂੰ ਐਵੇਂ ਵੱਜ ਜਾਣੇ।
ਜੀ, ਬਿਲਕੁਲ।
ਜਿੱਥੇ ਜਿਹੜਾ ਵਾਅਦਾ ਕਰ ਜਾਂਦੇ ਨੇ, ਉੱਥੇ ਪੂਰਾ ਕਰਦੇ ਨੇ, ਭਾਵੇਂ ਸਾਨੂੰ ਰਾਤੀ 11-12 ਵਜੇ ਜਾ ਕੇ ਉਹ ਕਿਸੇ ਦੇ ਘਰੇ ਕੁੰਡਾ ਖੜਕਾ ਕੇ ਕਿਉਂ ਨਾ ਦੇਣਾ।
ਕਿਆ ਬਾਤ।
ਤੇ ਇਸ ਕਰਕੇ ਸਾਡੀ ਬੇਨਤੀ ਹੈ ਕਿ ਤੁਹਾਡੇ ਪਿੰਡ ਨਾਲ ਪਿਆਰ ਸੀ, ਕੱਲ੍ਹ ਉਹ ਆਪ ਇੱਥੋਂ ਦਾ ਮਾਹੌਲ ਵੇਖ ਕੇ ਗਏ ਨੇ, ਤੁਹਾਡੇ ਸਾਹਮਣੇ ਸੀ ਸਾਰਾ।
ਹਾਂਜੀ।
ਠੀਕ ਹੈ, ਇਸ ਕਰਕੇ ਕਿਸੇ ਨੇ ਕੋਈ ਬਹਿਸਣਾ ਨਹੀਂ। ਜੇ ਕੋਈ ਚੀਜ਼, ਮਤਲਬ ਕਿ ਇੱਕ ਪਿੰਡ ਦਾ ਜੇ ਤੁਸੀਂ ਚੰਗੇ ਮਾਹੌਲ ਦੇ ਪ੍ਰਤੀ ਇਕੱਠੇ ਹੋਏ ਹੋ ਨਾ, ਇੱਕ ਮੈਸੇਜ ਵੀ ਚੰਗਾ ਜਾਵੇ ਕਿ ਇਹ ਪਿੰਡ ਦੇ ਨੇ ਸ਼ਾਂਤਮਈ ਆ ਸਾਰਾ ਕੰਮ ਪੂਰਾ ਕੀਤਾ।
ਜੀ, ਬਿਲਕੁਲ।
ਠੀਕ ਹੈ, ਸਮਾਨ ਨਹੀਂ ਥੁੜਨ ਦਿੰਦੇ।
ਠੀਕ ਹੈ, ਉਹ ਰੱਬ ਦਾ ਆਪੇ ਹੀ ਉਹਨੇ ਉਹ ਦਿੱਤੀ ਜਾਂਦਾ, ਉਹ ਕਰੀ ਜਾਂਦਾ। ਠੀਕ ਹੈ, ਜੇ ਕੋਈ ਚੀਜ਼, ਪਹਿਲੀ ਗੱਲ ਹੈ, ਘਟਦੀ ਹੈ ਨਹੀਂ, ਜੇ ਘਟਦੀ ਹੈ ਨਹੀਂ, ਨਹੀਂ ਤਾਂ ਫਿਰ ਉਹ ਕੱਲ੍ਹ ਤੁਹਾਡੇ ਕੋਲ 4 ਵਜੇ ਤੋਂ ਪਹਿਲਾਂ ਪਹਿਲਾਂ ਜਿੱਥੋਂ ਮਰਜ਼ੀ ਹੈ ਉਹ ਪੂਰੀ ਕਰ। ਘਟਣ ਵਾਸਤੇ ਜਿੰਨਾ ਜੋ ਆਇਆ, ਜੋ ਨਾਮ ਬੋਲਿਆਗਾ, ਉਹਦੇ ਹਿਸਾਬ ਨਾਲ।
ਹਾਂ, ਜੋ ਨਾਮ ਬੋਲੇ ਉਹੀ ਆਏ। ਤੁਸੀਂ ਪਿੰਡ ਦੇ ਬੰਦੇ।
ਪਹਿਲਾਂ ਐਮਐਲ ਸਾਹਿਬ ਨੇ ਆਪਣਾ ਪਹਿਲਾਂ ਲਿਆਂਦਾ ਆਪਣਾ ਫੀਡ, ਪਸ਼ੂਆਂ ਦੀ ਤੁਸੀਂ ਫੀਡ ਕਹੀ ਸੀ, ਰਾਸ਼ਨ ਕਿਹਾ ਸੀ, ਉਹ ਵੀ ਹੈਗਾ। ਠੀਕ ਹੈ, ਤੇ ਪਰ ਚੱਲੇਗਾ ਪਿੰਡ। ਹੁਣ ਮੰਨ ਕੇ ਚਲੋ ਆਹ ਬਾਰਡਰ ਪੱਟੀ ਹੈ ਆਪਣੀ, ਉੱਥੋਂ ਲਾ ਲਓ ਜਲਾਲਾਬਾਦ ਤੋਂ 82 ਪਿੰਡ ਪੈ ਜਾਂਦੇ ਆ ਦਰਿਆ ਦੀ ਮਾਰ। ਤੇ ਅਸੀਂ 82 ਪਿੰਡਾਂ 'ਚ ਕਿਵੇਂ ਪੂਰੇ ਲੈਂਦੇ ਪਏ, ਕਿਵੇਂ ਹੈ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਜੀ। ਠੀਕ ਹੈ ਜੀ। ਹਾਂਜੀ। ਤੇ ਆਪਣੀ ਕੋਈ ਮਤਲਬ ਕਿ ਨਾ ਅਸੀਂ ਕੋਈ ਪਾਰਟੀ ਲੈਵਲ ਤੇ, ਨਾ ਕੋਈ ਕਿਸੇ ਹੋਰ ਮੁੱਦੇ ਤੇ।
ਜੀ। ਢਾਣੀ ਬਚਨ ਸਿੰਘ ਵਾਲੀ ਤੋਂ ਜੀ। ਇਹਨਾਂ ਕਰੋਨਾ ਵਿੱਚ ਬਹੁਤ ਅਸੀਂ ਆਵਲੇ ਦਾ ਧੰਨਵਾਦ ਕਰਦੇ ਹਾਂ, ਜੋ ਕਿ ਕਰੋਨਾ ਦੇ ਟਾਈਮ ਵੀ ਇਹਨਾਂ ਸਾਥ ਦਿੱਤਾ ਸਾਰੀ ਜਨਤਾ ਦਾ। ਇਹ ਤੋਂ ਟੋਟਲੀ ਲਗਭਗ ਪੰਜਾਬ ਵਿੱਚ ਸਾਰਿਆਂ ਨੂੰ ਹੀ ਇਹਨਾਂ ਕੁਝ ਤੇ ਰਾਸ਼ਨ ਦੀ ਲੋੜ ਸੀ, ਰਾਸ਼ਨ ਪਹੁੰਚਾਇਆ, ਔਰ ਜਿੱਥੇ ਮੈਡੀਸਨ ਦਾ ਲੋੜ ਸੀ, ਮੈਡੀਸਨ ਪਹੁੰਚਾਇਆ। ਔਰ ਹੁਣ ਵੀ ਪੀੜਤ ਪਰਿਵਾਰਾਂ ਨੂੰ ਜੋ ਹੜ੍ਹ ਦੀ ਪਾਣੀ ਆਇਆ ਹੈ, ਉਹਦੇ ਕਾਰਨ ਵੀ ਬਹੁਤ ਹੀ ਜ਼ਿਆਦਾ ਇਹਨਾਂ ਸੇਵਾ ਕੀਤੀ ਹੈ। ਅਸੀਂ ਤਾਂ ਇਹਦੇ ਮੂੰਹ ਚੋਂ ਧੰਨਵਾਦ ਵੀ ਨਹੀਂ ਕਰ ਸਕਦੇ, ਕਿਉਂ ਸਾਡੇ ਅਸੀਂ ਕੋਈ ਸ਼ਬਦ ਹੀ ਨਹੀਂ ਹੈਗਾ ਸਾਡੇ ਕੋਲ ਧੰਨਵਾਦ ਕਰਨ ਤੇ। ਜੀ। ਬਹੁਤ ਧੰਨਵਾਦ ਹੈ ਇਹਨਾਂ ਦਾ, ਜੋ ਕਿ ਸਾਡੇ ਸਾਰੇ ਬਾਰਡਰ ਪੱਟੀ ਦਾ ਇਹਨਾਂ 50 ਕਿ 60 ਪਿੰਡ ਕਿ 100 ਪਿੰਡ ਤੱਕ ਇਹਨਾਂ ਮਦਦ ਕੀਤੀ ਹੈ। ਜੀ। ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਆਪਣੀ ਟੀਮ ਆ ਜਾਓ ਮੋੜੇ ਵਿੱਚ ਵੜੋ ਇਹਦੇ।
ਜਿੰਦਾਬਾਦ।
ਗੁਰਬਚਨ ਸਿੰਘ ਮੁਖਤਿਆਰ ਸਿੰਘ, ਗੁਰਬਚਨ ਸਿੰਘ ਮੁਖਤਿਆਰ ਸਿੰਘ ਦਾ ਪੁੱਤਰ। ਗੁਰਬਚਨ ਸਿੰਘ। ਅੱਗੇ ਨਾਨਕ ਸਿੰਘ।
ਮਹਿੰਦਰ ਸਿੰਘ।
ਨਹੀਂ, ਫੀਲਾ। ਫਰੂਟੀ ਹੈਗੀ ਹੈ? ਫਰੂਟੀ ਰੱਖੀ ਹੈ ਗੱਡੀ ਆਪਣੀ ਚ? ਫਰੂਟੀ ਪਈ ਹੈ? ਅੱਛਾ, ਲੈ ਗਏ। ਕੋਈ ਕੋਈ। ਬਲਵਿੰਦਰ ਸਿੰਘ ਤਾਰ। ਲੈ ਗਏ, ਲੈ ਗਏ। ਹੋ ਗਿਆ। ਅਮਰ ਸਿੰਘ ਬਚਨ ਸਿੰਘ।
ਮੈਂਬਰ ਸਾਹਿਬ ਆ ਗਏ।
ਆ ਜਾਓ। ਪ੍ਰੀਤਮ ਸਿੰਘ ਗੁਰਨਾਮ ਸਿੰਘ। ਹਾਂਜੀ, ਪ੍ਰੀਤਮ ਗੁਰਨਾਮ।
ਆ ਗਏ ਮਾਤਾ।
ਚਲੋ। ਅੱਗੇ ਆ ਜਾਓ, ਹਰਬੰਸ ਸਿੰਘ ਸ਼ਮਸ਼ੇਰ ਸਿੰਘ।
ਚਲੋ ਹਰਬੰਸ।
ਅਜਮੇਰ ਸਿੰਘ ਸ਼ੇਰ ਸਿੰਘ।
ਅਜਮੇਰ ਸਿੰਘ ਜੀ, ਆਓ ਸਰਦਾਰ ਜੀ।
ਆ ਜਾਓ ਅਜਮੇਰ ਜੀ।
ਆ ਗਿਆ ਜੀ, ਆ ਗਿਆ। ਆਓ ਸਰਦਾਰ ਜੀ।
ਅਰਜੀਤ ਸਿੰਘ ਭੋਲਾ ਸਿੰਘ।
ਰਣਜੀਤ।
ਆਓ ਰਣਜੀਤ ਜੀ।
ਚਲੋ।
ਇੱਕ ਹਰਿੰਦਰ ਸਿੰਘ ਲੱਖੇ ਕੜਾਈ, ਇਹ ਆਪਣੇ ਮੁੰਡਾ ਇੱਥੇ ਹੀ ਹੈ। ਵੀਰ ਸਿੰਘ ਫੀਲਾ ਸਿੰਘ।
ਚੱਲ ਵੀ ਚੱਲ ਵੀਰੂ, ਛਾਲ ਮਾਰ।
ਮਹਿੰਦਰ ਸਿੰਘ ਫੀਲਾ ਸਿੰਘ।
ਮਹਿੰਦਰ ਸਿੰਘ ਫੀਲਾ ਸਿੰਘ।
ਨਾਨਕ।
ਆ ਗਿਆ, ਆ ਗਿਆ।
ਨਾਨਕ।
ਪਰਮਜੀਤ ਸਿੰਘ ਸੰਤਾ ਸਿੰਘ।
ਆਓ ਜੀ ਪਰਮਜੀਤ ਜੀ।
ਇੱਧਰ ਆ ਗਿਆ, ਇੱਧਰ ਆ ਗਿਆ ਜੀ, ਆ ਗਿਆ ਪਿੱਛੇ।
ਜਸਵੰਤ ਸਿੰਘ ਦੀਵਾਨ ਸਿੰਘ।
ਜਸਵੰਤ ਸਿੰਘ।
ਸਭ ਦਾ।
ਹਾਂਜੀ, ਹੈਗਾ ਜੀ, ਆ ਜਾ, ਆ ਜਾ ਬਾਈ।
ਆ ਗਿਆ ਜੀ ਅੱਜ।
ਜੀਤ ਸਿੰਘ ਕਿਰਪਾਲ ਸਿੰਘ।
ਆਓ ਜੀ ਸਰਜੀਤ ਜੀ।
ਦਰਸ਼ਨ ਸਿੰਘ ਕਿਰਪਾਲ ਸਿੰਘ ਜੀ। ਇਹਨਾਂ ਦੀ ਬੁਲਾਓ, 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 ਆ ਜਾਓ ਜੀ, ਆ ਜਾਓ। ਰੇਸ਼ਮ ਸਿੰਘ ਗੁਰਬਚਨ ਸਿੰਘ। ਰੇਸ਼ਮ ਸਿੰਘ।
ਆ ਜਾ ਬਲਵਿੰਦਰ।
ਆ ਜਾਓ ਬਾਬਾ ਜੀ। ਮਨਜੀਤ ਸਿੰਘ ਅਵਤਾਰ ਸਿੰਘ। ਚਲੋ। ਕਸ਼ਮੀਰ ਸਿੰਘ ਅਵਤਾਰ ਸਿੰਘ। ਹਾਂਜੀ। ਆ ਗਿਆ, ਆਇਆ ਬਾਬਾ। ਸੁੱਖਾ ਸਿੰਘ ਆਪਣੇ ਮਿਸਤਰੀ ਕੇ ਗਏ।
ਮਿਸਤਰੀ।
ਹਾਂਜੀ।
ਸੁੱਖਾ।
ਸੁੱਖਾ ਆਪ ਆ ਜਾਏਗਾ।
ਆਪ ਆਵੇ, ਆਪ ਆਵੇ, ਆਪ ਆਵੇ ਜੀ।
ਕੋਈ ਰੱਖ
ਆਪ ਹੀ।
ਤੂੰ ਬਲਵਿੰਦਰ ਨਾਲ ਹੈ ਨਾ? ਤੂੰ ਬਲਵਿੰਦਰ ਨਾਲ ਨਾ ਤੁਸੀਂ? ਤੁਸੀਂ ਬਲਵਿੰਦਰ ਨਾਲ ਨਾ?
ਰਾਜ ਸਿੰਘ ਮੱਖਣ ਸਿੰਘ। ਰਾਜ ਸਿੰਘ ਮੱਖਣ ਸਿੰਘ।
ਰਾਜ ਸਿੰਘ।
ਰਾਜ ਸਿੰਘ ਮੱਖਣ ਸਿੰਘ। ਆਓ ਜੀ, ਆਓ।
ਗੁਰਬਚਨ ਸਿੰਘ ਮੁਖਤਿਆਰ ਸਿੰਘ।
ਮਨਿੰਦਰ ਰੁੱਕ ਕਰਦਾ।
ਆਓ ਬਾਬਾ ਜੀ।
ਬੁੱਧ ਪ੍ਰਕਾਸ਼ ਯੁਗਰਾਜ ਸਿੰਘ।
ਆ ਗਿਆ ਜੀ, ਮਾਤਾ ਆਪਣਾ ਪਹਿਲਾਂ ਉਧਰ ਹਾਂ ਬਾਈ।
ਬਾਬੇ ਦੇ।
ਮਨਜੀਤ ਸਿੰਘ ਬਲਕਾਰ ਸਿੰਘ।
ਇੱਕ ਮਿੰਟ ਜੀ, ਬੁੱਧ ਸਿੰਘ।
ਬੁੱਧ ਪ੍ਰਕਾਸ਼। ਲੋ, ਲੋ, ਲੋ। ਮਨਜੀਤ ਸਿੰਘ ਬਲਕਾਰ ਸਿੰਘ।
ਆ ਗਿਆ ਜੀ।
ਆ ਜਾ।
ਹੋਰ ਆ ਲੈਣ ਤੱਕ।
ਬਲਕਾਰ ਸਿੰਘ ਆਪਣਾ ਟਿੱਕਣ ਕੇ।
ਬਾਬਾ।
ਚਲੋ ਬਾਬਾ ਜੀ। ਬੰਤਾ ਸਿੰਘ ਰਾਧਾ ਸੁਆਮੀ ਕੇ।
ਆ ਜਾਓ ਵੀ ਢਾਣੀ ਵਾਲੇ।
ਬੰਤਾ ਸਿੰਘ, ਬੰਤੇ ਦਾ ਮੁੰਡਾ।
ਚਲੋ ਆ ਜਾ, ਆ ਜਾ।
ਚੱਲ ਆ ਜਾਂਦਾ।
ਅਮਰ ਸਿੰਘ।
ਆਓ ਜੀ, ਆਓ ਗੁਰਦੀਪ ਜੀ।
ਗੁਰਨਾਮ ਸਿੰਘ ਅਮਰ ਸਿੰਘ।
ਆਹ ਤਾਂ ਮੁੰਡਾ ਆ ਗਿਆ ਜੀ।
ਚਲੋ ਜੀ, ਚੱਲ ਕਾਕੇ। ਮੁਖਤਿਆਰ ਸਿੰਘ ਲੱਖਾ ਸਿੰਘ।
ਮੁਖਤਿਆਰ। ਮੁਖਤਿਆਰ ਲੱਖਾ। ਅੱਗੇ ਫੀਡ ਤੇ ਰਹਿ ਗਏ।
ਅੱਗੇ ਫੀਡ ਤੇ ਰਹਿ।
ਲੇਟ ਆਇਆ ਜੀ।
ਲੇਟ ਬੜਾ।
ਕੋਈ
ਕੋਈ ਨਹੀਂ, ਤੇਰੀ ਸਵੇਰੇ ਪਹੁੰਚਦੀ ਹੋ ਜਾਏਗੀ ਫੀਡ।
ਸਵੇਰੇ ਪਹੁੰਚਾ ਦਾਂਗੇ। ਦੋ ਤਿੰਨ ਬੰਦੇ ਨੇ, ਸਵੇਰੇ ਦੇ ਦਾਂਗੇ।
ਚਲੋ ਜੀ।
ਆਪਣਾ ਬਲਦੇਵ ਸਿੰਘ ਅਜਮੇਰ ਸਿੰਘ।
ਬਲਦੇਵ ਸਿੰਘ।
ਦੇਬੂ।
ਆਓ ਜੀ।
ਹੈਗੇ? ਆ ਗਿਆ, ਆ ਗਿਆ। ਆ ਜਾਓ, ਆ ਜਾਓ ਬਲਦੇਵ ਜੀ। ਕੁਲਵੰਤ ਸਿੰਘ ਲਾਭ ਸਿੰਘ।
ਕੁਲਵੰਤ ਕੇ।
ਆ ਕਾਕੇ ਇਧਰ ਆ। ਆ ਮੁੰਡਾ ਆ ਗਿਆ।
ਆ ਜਾ, ਆ ਜਾ।
ਕੁਲਵੰਤ ਸਿੰਘ ਕਾਕਾ ਮੁੰਡਾ।
ਗੁਰਦੀਪ ਸਿੰਘ ਗੱਗੂ।
ਆ ਜਾਓ।
ਆ ਵੀ ਗੱਗੂ।
ਗੁਰਨਾਮ ਸਿੰਘ ਜੰਗ ਸਿੰਘ ਕੇ। ਚਲੋ ਗੁਰਨਾਮ। ਜਸਵੰਤ ਸਿੰਘ ਲਾਭ ਸਿੰਘ।
ਜਸਵੰਤ ਸਿੰਘ ਲਾਭ ਸਿੰਘ।
ਜਸਵੰਤ ਸਿੰਘ ਜੀ। ਹਾਂਜੀ, ਜਸਵੰਤ ਸਿੰਘ ਜੀ।
ਉਹ ਲੈ ਜਾ ਕੇ ਕੋਈ।
ਚਲੋ ਕੋਈ ਨੀ, ਆ ਲੈਂਦੇ। ਟੇਕ ਚੰਦ, ਕੋਈ ਗੱਲ ਨਹੀਂ।
ਆ ਗਏ।
ਟੇਕ ਚੰਦ ਕੇ। ਚਲੋ ਜੀ।
ਆ ਗਏ।
ਮਹਿੰਦਰ ਸਿੰਘ ਗੁਰਬਚਨ ਸਿੰਘ। ਹਾਂਜੀ।
ਆ ਗਏ।
ਲੈ ਵੀ। ਮਾਣਾ ਸਿੰਘ ਪ੍ਰੀਤਮ ਸਿੰਘ ਕੇ ਆਪਣੇ।
ਮਾਣਾ ਜੀ।
ਮਾਣਾ। ਕਿਹੜਾ ਮਾਣਾ?
ਆ ਗਿਆ ਮੁੰਡਾ।
ਲਓ, ਲਓ ਸਰਦਾਰ ਜੀ।
ਚਲੋ ਜੀ।
ਲੱਖਾ ਸਿੰਘ ਪ੍ਰੀਤਮ ਸਿੰਘ।
ਚਲੋ ਜੀ, ਲੱਖਾ ਸਿੰਘ।
ਲੱਖਾ ਸਿੰਘ। ਆ ਗਿਆ ਜੀ, ਆ ਗਿਆ ਲੱਖਾ ਜੀ। ਜਸਵਿੰਦਰ ਸਿੰਘ ਲਾਲ ਸਿੰਘ। ਹਾਂਜੀ, ਆ ਗਿਆ ਜੀ। ਸੱਜਣ ਸਿੰਘ ਲਾਲ ਸਿੰਘ ਜੀ। ਸੱਜਣ ਸਿੰਘ ਜੀ, ਲਓ ਜੀ। ਬਲਦੇਵ ਸਿੰਘ ਲਾਲ ਸਿੰਘ। ਬਲਦੇਵ ਸਿੰਘ ਲਾਲ। ਹਾਂਜੀ। ਬਲਵਿੰਦਰ ਸਿੰਘ ਕਸ਼ਮੀਰ ਸਿੰਘ।
ਬਲਵਿੰਦਰ।
ਮੰਗਤ ਰਾਮ ਮੁਨਸ਼ੀ ਰਾਮ।
ਆਓ, ਆ ਜਾਓ। ਆ ਗਿਆ ਪਾਓ ਜੀ।
ਸੋਮਚੰਦ ਮੁਨਸ਼ੀ ਰਾਮ ਜੀ।
ਆਓ ਜੀ, ਕਾਕਾ ਆ ਗਿਆ ਜੀ। ਸੇਵਾਦਾਰ ਆ ਗਿਆ, ਸੇਵਾਦਾਰ ਆਪਣਾ।
ਸ਼ਾਮ ਲਾਲ ਨਿਹਾਲ ਰਾਮ। ਨਹੀਂ ਆਏ।
ਹਾਂ, ਨਹੀਂ ਉਹ।
ਬਾਗ ਚੰਦ ਚੌਧਰੀ ਜੀ।
ਹਾਂ, ਬਾਗ ਚੰਦ ਆ ਜਾਓ ਆਪਣੇ।
ਬਾਗ ਚੰਦ, ਆ ਜਾਓ।
ਦੂਜਾ ਵੀ ਲੈ ਲਓ ਜੀ।
ਕਿਹੜਾ, ਰਕੇਸ਼ ਕੁਮਾਰ?
ਹਾਂ।
ਨਾਮ ਨੋਟ ਕੀਤਾ?
ਰਕੇਸ਼ ਕੁਮਾਰ ਨਾਮ।
ਟਿਕ ਕਰ ਦਿਓ।
ਉਹ ਆਪ ਠੀਕ ਨਹੀਂ ਹੈਗੇ ਨਾ।
ਉਹ ਠੀਕ ਨਹੀਂ।
ਬਾਅਦ ਇੱਕ ਢਾਬ ਦਾ ਨਾ ਦਿਆ ਜੀ, ਹੋਰ ਸਿਆਪਾ ਪਾ। ਜੈ ਚੰਦ ਦੇਸ ਰਾਜ। ਜੈ ਚੰਦ ਦੇਸ ਰਾਜ।
ਜੈ ਚੰਦ ਦੇਸ।
ਆ ਜਾਓ ਜੀ, ਜੈ ਚੰਦ। ਪਰਮਾਨੰਦ ਵੀ ਆ ਜਾਓ ਜੀ, ਪਰਮਾਨੰਦ ਵੀ।
ਆ ਗਿਆ ਮੁੰਡਾ ਪਰਮਾਨੰਦ ਆ ਗਿਆ।
ਚਲੋ, ਪਰਮਾਨੰਦ ਕਾ, ਪਹਿਲਾਂ ਪਰਮਾਨੰਦ।
ਪਰਮਾਨੰਦ ਕਰ।
ਚਲੋ, ਆਪਣਾ ਜੈ ਚੰਦ ਨੂੰ।
ਜੈ ਚੰਦ।
ਸੁਰਿੰਦਰ ਕੁਮਾਰ ਬਾਗ ਚੰਦ। ਹਾਂਜੀ, ਸੁਰਿੰਦਰ ਜੀ, ਆ ਜਾਓ।
ਆਪਾਂ ਸੇਵਾਦਾਰ ਹੈ।
ਰਮੇਸ਼ ਵੀ ਹੈਗੇ ਜੀ ਆਪਣੇ ਬਾਗ ਚੰਦ ਕੇ। ਹਾਂਜੀ, ਆ ਜਾਓ ਰਮੇਸ਼ ਜੀ। ਬਲਦੇਵ ਰਾਜ ਮੱਖਣ ਰਾਮ ਜੀ। ਬਲਦੇਵ ਰਾਮ ਮੱਖਣ ਰਾਮ।
ਬਲਦੇਵ ਜੀ, ਆ ਗਿਆ ਬਲਦੇਵ ਜੀ।
ਆ ਜਾਓ। ਅੱਗੇ ਅਮੀ ਚੰਦ ਕੇ ਹੈਗੇ ਜੀ।
ਚਾਚਾ ਅਮੀ ਚੰਦ।
ਨਹੀਂ ਆਏ, ਚਲੋ ਕੋਈ ਨਹੀਂ। ਇਹ ਰਾਮਚੰਦ ਮੁਨਸ਼ੀ ਰਾਮ।
ਰਾਮ ਕ੍ਰਿਸ਼ਨ ਮੁਨਸ਼ੀ ਰਾਮ, ਆਓ ਜੀ।
ਆ ਜਾਓ ਜੀ।
ਨਛੱਤਰ ਰੇਸ਼ਮ ਸਿੰਘ।
ਨਛੱਤਰ ਸਿੰਘ ਜੀ।
ਹਾਂ ਜੀ, ਆ ਗਿਆ ਜੀ। ਆ ਗਿਆ ਬੇਟਾ, ਠੀਕ ਹੈ, ਠੀਕ ਹੈ ਮਾਤਾ।
ਆ ਜਾਓ।
ਮੰਗਤ ਸਿੰਘ ਟਹਿਲ ਸਿੰਘ।
ਆ ਮੁੰਡਾ ਖੜਾ ਜੀ।
ਮੰਗਤ ਆ ਜਾਓ।
ਹਾਂ, ਨਹੀਂ।
ਬੰਤਾ ਸਿੰਘ ਟਹਿਲ ਕੇ।
ਆ ਗਿਆ ਬੰਤਾ।
ਇਹਨਾਂ ਦੇ ਪਰਿਵਾਰ ਹੈ। ਦਲੀਪ ਸਿੰਘ ਜੀ। ਦਲੀਪ ਸਿੰਘ ਟਹਿਲ ਕੇ।
ਬੇਬੇ, ਆ ਜਾ।
ਆ ਜਾ ਮਾਤਾ। ਪੂਰਨ ਕੇ ਜੀ, ਆਪਣੇ ਪੂਰਨ ਕੇ ਟਹਿਲ ਸਿੰਘ ਦੇ ਪਰਿਵਾਰ ਚੋਂ।
ਪੂਰਨ ਸਿੰਘ।
ਪਾਰਸ।
ਓ ਪਾਰਸ।
ਆ ਗਿਆ, ਲਓ ਜੀ ਲਓ। ਘੁੰਮਣ ਸਿੰਘ ਆਪਣੇ ਹੈਗੇ ਜੀ, ਟਹਿਲ ਸਿੰਘ, ਆ ਜਾਓ। ਮੰਗਤ ਸਿੰਘ ਟੋਲਾ ਸਿੰਘ ਆਪਣੇ।
ਸ਼ੱਕੂ।
ਹਾਂਜੀ ਹਾਂਜੀ, ਆ ਜਾਓ।
ਆਓ ਜੀ ਆਓ।
ਮੰਗਤ ਰਾਮ ਗੋਬਿੰਦ ਦਾਸ ਆਪਣੇ ਬਾਬਾ ਜੀ।
ਮੰਗਾ ਬਾਬਾ।
ਆਪ ਆਪ
ਆ ਹੋਰ ਕੀ ਫੜਨਾ ਯਾਰ?
ਨਹੀਂ, ਆਪ ਆਪ ਇਹਨਾਂ ਦੀ ਦੁਕਾਨ। ਖਰੈਤ ਚੰਦ ਬੂਟਾ ਰਾਮ।
ਖੈਰਤ ਲਾਲ ਜੀ, ਖੈਰਤ ਲਾਲ ਆ ਗਿਆ ਜੀ ਮੁੰਡਾ ਜੀ।
ਚਲੋ, ਬਲਵਿੰਦਰ ਸਿੰਘ ਦਿਆਲ ਸਿੰਘ ਕੇ। ਬਲਵਿੰਦਰ ਸਿੰਘ ਦਿਆਲ ਕੇ।
ਆ ਗਿਆ ਜੀ, ਆ ਗਿਆ।
ਹਾਂਜੀ, ਆ ਬਲਵਿੰਦਰ ਵੀ। ਦਿਆਲ ਸਿੰਘ ਮੋਤਾ ਰਾਮ। ਮੋਤਾ ਸਿੰਘ, ਦਿਆਲ ਸਿੰਘ ਮੋਤਾ। ਹਾਂਜੀ, ਆ ਜਾਓ ਆ ਜਾਓ ਆ ਜਾਓ, ਆ ਜਾਓ ਭਾਈ ਜੀ, ਲੈ ਜਾਓ। ਸਰੋਜ ਰਾਣੀ ਹੈਗੇ ਆ ਉਹਨਾਂ ਦੇ, ਸਰੋਜ ਰਾਣੀ।
ਸਰੋਜ ਰਾਣੀ, ਆਓ ਜੀ।
ਲੋ ਲੋ। ਸਜਵਾਰ ਕੇ ਹੈਗੇ, ਸਜਵਾਰ ਸਿੰਘ।
ਆ ਗਿਆ ਜੀ ਉਹਨਾਂ ਦਾ ਬੱਚਾ।
ਹਾਂਜੀ।
ਚੱਕ ਲੇਗਾ।
ਮਾਤਾ ਜਵਾਕ ਨੂੰ ਨਾ।
ਚੱਲ, ਇਹ ਸ਼ੌਂਕ ਨਾਲ ਚੁੱਕਦਾ ਪਿਆ ਨਾ, ਸ਼ੌਂਕ ਨਾਲ।
ਆਵਲਨ ਚੱਕੀ ਫਿਰਦੇ ਜੱਟਾ।
ਚਲੋ। ਆਓ ਜੀ।
ਇੱਕ ਮਿੰਟ ਵੀਰੇ, ਆ
ਇੱਕ ਮਿੰਟ ਪੈਰ।
ਸਾਰਿਆਂ ਨੂੰ ਨਿਬੇੜ। ਮਹਿੰਦਰ ਸਿੰਘ ਦਰਿਆ ਵਾਲੇ ਕਿਹੜੇ ਨੇ? ਟਰਿਆਂ ਵਾਲੇ ਹੈ ਨਹੀਂ ਹੈਗੇ?
ਆਹੀ ਆਹੀ।
ਨਹੀਂ, ਇਹ ਨਹੀਂ।
ਮਹਿੰਦਰ ਸਿੰਘ ਬਾਕਰ ਸਿੰਘ।
ਪਿਓ ਪੁੱਤਰ ਨੇ 2001 ਤੇ ਆਏ।
ਇਹ ਟਰਿਆਂ ਤੇ ਆਏ ਵੇ ਨੇ।
ਹਾਂ, ਮੈਂ ਉਹੀ ਪੁੱਛਦਾ ਪਿਆ।
ਮਹਿੰਦਰ ਸਿੰਘ।
ਚਲੋ।
ਨਾਮ ਤੁਹਾਡਾ?
ਆ ਗਿਆ ਨਾ ਮਹਿੰਦਰ ਸਿੰਘ ਦੇ ਪਿਓ ਦਾ ਨਾਮ, ਉਹ ਵਿਚਾਰੇ ਵਾਸੀ ਇੱਥੋਂ ਦੇ ਨੇ ਟਰਿਆਂ ਵਾਲੇ।
ਆ ਮੁੰਡੇ ਨਾਲ
ਕੋਈ ਗੱਲ ਨਹੀਂ। ਰਜਿੰਦਰ ਸਿੰਘ ਮਹਿੰਦਰ ਸਿੰਘ, ਰਜਿੰਦਰ ਸਿੰਘ ਮਹਿੰਦਰ ਸਿੰਘ। ਹਾਂ ਚਲੋ। ਜੰਗੀਰ ਸਿੰਘ ਤੇਜਾ ਸਿੰਘ।
ਆਓ ਜੀ ਪਾਉ ਜੀ।
ਕਸ਼ਮੀਰ ਸਿੰਘ ਤੇਜਾ ਸਿੰਘ।
ਆ ਕੋਟ ਸਿੰਘ ਜੀ।
ਚਲੋ।
ਆ ਗਿਆ ਮੁੰਡਾ।
ਕਸ਼ਮੀਰ। ਹਰੀਚੰਦ ਬੂਟਾ ਰਾਮ ਕੇ, ਹਰੀਚੰਦ ਬੂਟਾ ਰਾਮ।
ਆਓ ਜੀ ਆਓ।
ਆ ਜਾਓ, ਆ ਜਾਓ
ਆਓ ਜੀ ਆਓ, ਆਓ ਜਨਾਬ।
ਅਸ਼ੋਕ ਸਿੰਘ ਫੀਲਾ ਸਿੰਘ।
ਆਓ ਜੀ ਅਸ਼ੋਕ ਸਿੰਘ।
ਹਾਂ, ਚਲੋ। ਰੁਲੀਆ ਸਿੰਘ ਹਾਕਮ ਸਿੰਘ ਕੇ।
ਆਓ ਜੀ ਰੁਲੀਆ ਸਿੰਘ ਹਾਕਮ ਸਿੰਘ।
ਚਲੋ ਰੁਲੀਆ ਬਾਈ। ਜਰਨੈਲ ਸਿੰਘ ਬੰਤਾ ਸਿੰਘ। ਚਲੋ ਵੀਰੇ ਚਲੋ। ਬਗੀਚਾ ਸਿੰਘ ਰੁਲੀਆ ਸਿੰਘ।
ਆਓ ਬਗੀਚਾ ਸਿੰਘ।
ਹਾਂਜੀ, ਬਗੀਚਾ ਸਿੰਘ।
ਆ ਗਿਆ ਜੀ, ਆ ਗਿਆ।
ਗੁਰਦਿਆਲ ਸਿੰਘ ਦੀਵਾਨ ਸਿੰਘ।
ਆਓ ਜੀ ਗੁਰਦਿਆਲ।
ਹਾਂਜੀ ਗੁਰਦਿਆਲ ਜੀ। ਬਿੱਟੂ ਗੁਰਮੀਤ ਕੇ ਆਪਣੇ ਗੁਰਦਿਆਲ ਕੇ।
ਆ ਬਿੱਟੂ।
ਹਾਂਜੀ।
ਆ ਗਿਆ ਮੁੰਡਾ ਜੀ, ਬਿੱਟੂ ਆ ਗਿਆ।
ਹੰਸਰਾਜ ਚੌਧਰੀ ਆਪਣੇ ਢਾਣੀ ਵਾਲੇ।
ਹੰਸਰਾਜ ਢਾਣੀ ਵਾਲੇ ਆ ਗਿਆ ਜੀ ਮੁੰਡਾ ਜੀ, ਹੰਸਰਾਜ ਦਾ ਮੁੰਡਾ ਆ ਗਿਆ।
ਹਾਂ।
ਇੱਕ ਮਿੰਟ, ਇੱਕ ਮਿੰਟ।
ਤੁਸੀਂ ਜੇ ਰੌਲਾ ਪਾਣਾ ਹੈ ਤੇ ਫਿਰ ਰੌਲਾ ਨਹੀਂ ਸਾਨੂੰ, ਚੁੱਪ ਕਰ ਜਾਓ।
ਬਲਵਿੰਦਰ ਸਿੰਘ। ਮਾਤਾ, ਮੈਂ ਇੱਥੇ ਹੀ ਖੜਾ, ਮੈਨੂੰ 12 ਵਜੇ ਤੱਕ ਨਾ, ਹਾਂਜੀ, ਹਾਂਜੀ। ਫੜਾ ਕੇ ਸਾਰਾ।
ਹਾਂਜੀ, ਹਾਂਜੀ।
ਮੈਨੂੰ ਭਾਵੇਂ ਉੱਥੋਂ ਗੱਡੀ ਦੁਬਾਰਾ ਮੰਗਾਣੀ ਪਏ, ਦੇ ਕੇ ਜਾ। ਬਲਵਿੰਦਰ ਸਿੰਘ ਰੇਸ਼ਮ ਸਿੰਘ।
ਬਲਵਿੰਦਰ ਰੇਸ਼ਮ।
ਬਲਵਿੰਦਰ ਸਿੰਘ ਰੇਸ਼ਮ ਸਿੰਘ, ਜਥੇਦਾਰ ਜੀ।
ਚੰਨ ਸਿੰਘ।
ਬਲਵਿੰਦਰ ਜਥੇਦਾਰ।
ਚੰਨ।
ਚੰਨ, ਚੰਨੂ।
ਨਹੀਂ, ਕੋਈ ਗੱਲ ਨਹੀਂ, ਫਿਰ ਉਹ ਹਿਸਾਬ ਨਾਲ ਇੱਕ।
ਨਹੀਂ, ਇੱਕ ਹੀ।
ਹੈਂ? ਠੀਕ, ਠੀਕ।
ਉਹਨਾਂ ਆਵਣ ਨੂੰ ਕੀ ਕਰੀਏ, ਆਪਾਂ ਕੀ ਕਰੀਏ?
ਹਾਂਜੀ ਸਰ। ਜਵਾਕ ਨੂੰ ਕਿੱਧਰ ਚੁਕਾਉਂਦੇ ਯਾਰ? ਕਿਸੇ ਹੋਰ ਨੂੰ ਦੇ ਦੇ। ਹਾਂ, ਲੈ ਜਾ, ਤੂੰ ਲੈ ਜਾ ਬਾਈ, ਤੂੰ ਲੈ ਜਾ ਇਹਨੂੰ, ਛੱਡ।
ਨਾ ਲਗਾ।
ਜਾਂ ਛੱਡ ਬਲਵਿੰਦਰ ਰੇਸ਼ਮ ਕਾ ਨਾ?
ਸਾਈਕਲ ਤੇ ਰੱਖ ਇਹਦੀ। ਹਾਂਜੀ, ਹਾਂਜੀ।
ਓਕੇ, ਚਲੋ ਅੱਗੇ। ਗੁਰਦੀਪ ਸਿੰਘ, ਪਿਆਰਾ ਸਿੰਘ, ਅੱਛਾ, ਰਣਜੀਤ ਸਿੰਘ, ਚੰਦ ਸਿੰਘ।
ਰਣਜੀਤ ਸਿੰਘ।
ਰਣਜੀਤ ਬਾਈ। ਹਾਂਜੀ, ਦੇਸਾ ਸਿੰਘ, ਜੋਗਿੰਦਰ ਸਿੰਘ ਕੇ। ਆਪਣੀ ਪਹਿਲਾਂ ਭੈਣਾਂ ਤਿੰਨ ਨਿਬੇੜੀਏ। ਇਹ ਇੱਕ ਮਿੰਟ।
ਆ ਲੈ।
ਚਲੋ, ਇਹ ਦੋ ਨਾਮ ਨੋਟ ਰੱਖ ਲਈਏ। ਚਲੋ। ਪਿਆਰਾ ਸਿੰਘ, ਕਰਤਾਰ ਸਿੰਘ। ਪਿੱਛੇ ਹੋ ਜਾ ਨਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਇੱਕ ਮਿੰਟ।
ਉਹ ਹੀ ਹੈ ਜੀ। ਇੱਥੇ ਜ਼ਮੀਨ ਹੋ।
ਦੇ ਦਿਓ ਪਿਆਰਿਆਂ ਦੇ। ਚਲੋ, ਬਲਵਿੰਦਰ ਸਿੰਘ, ਰੇਸ਼ਮ ਸਿੰਘ। ਭੈਣੇ, ਨਿਪਟ ਗਿਆ ਆਪਣਾ ਹੁਣ ਜੀ।
ਹੋ ਗਿਆ ਬਲਵਿੰਦਰ।
ਗੁਰਮੁਖ ਸਿੰਘ, ਚਲੋ। ਕਿੱਥੇ ਗਿਆ ਗੁਰਮੁਖ ਸਿੰਘ? ਗੁਰਮੁਖ ਸਿੰਘ।
ਕਾਕੇ ਆ ਜਾ।
ਆ ਜਾ ਬਾਈ। ਹੋਰ ਕੌਣ ਰਹਿ ਗਿਆ? ਮੰਗਤ ਸਿੰਘ। ਸਾਨੂੰ ਚਲੋ।
ਕਿਹੜਾ ਬੰਦਾ?
ਤੂੰ ਕਹਿੰਦਾ ਮੁੰਡਾ ਅਮਰੀਕ ਦਾ, ਅਮਰੀਕ ਦਾ ਪਰ ਬੰਤੇ ਨਾਮ। ਇੱਕ ਮਿੰਟ।
ਇੱਕ ਮਿੰਟ ਯਾਰ, ਹੁਣ ਕਿਆ ਰੌਲਾ ਪਾ ਲਿਆ?
ਇੱਕ ਮਿੰਟ, ਇੱਕ ਮਿੰਟ।
ਪਤਾ ਸੀ ਰੌਲਾ ਨਹੀਂ ਕਰਨੀ ਹੈ ਕਿਸੇ ਨੇ, ਪਤਾ ਸੀ। ਆਰਾਮ ਨਾਲ।
ਇੱਕ ਮਿੰਟ, ਇੱਕ ਮਿੰਟ।
ਆ ਨਾਂ ਲਿਖਿਆ ਜੀ।
ਹੋਰ ਕੌਣ ਰਹਿ ਗਿਆ?
ਬਾਊ ਜੀ,
ਸਰਜੀਤ ਸਿੰਘ ਬਾਬਾ, ਨਾਮ ਨੋਟ।
ਇੱਕ ਮਿੰਟ।
ਸਿੰਘ ਦਲੀਪ ਸਿੰਘ।
ਰੌਲਾ ਨਾ ਪਾਇਆ ਵੀਰ ਬਣ ਕੇ, ਚੰਗਾ।
ਇੱਕ ਮਿੰਟ। ਜਸਵੰਤ ਸਿੰਘ ਦਾ ਲਓ, ਦਿਓ, ਦਿਓ। ਹੋਰ ਕੋਈ ਰਹਿ ਗਿਆ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਮਾਜ ਦੀ ਸੇਵਾ ਕਰ ਰਹੇ ਨੇ ਰਮਿੰਦਰ ਕੁਮਾਰ ਆਂਵਲਾ ਜੀ। ਅੱਗੇ ਵੀ ਕਾਫੀ ਇਹਨਾਂ ਨੇ ਰਾਸ਼ਨ ਭੇਜਿਆ ਹੈ, ਫੀਡ ਔਰ ਜੋ ਅਚਾਰ ਦੀਆਂ ਗੱਠਾਂ, ਖਾਣ ਪੀਣ ਵਾਲਾ ਰਾਸ਼ਨ ਅੱਜ ਵੀ ਲਿਆਏ ਨੇ, ਪਹਿਲਾਂ ਵੀ ਇਹਨਾਂ ਨੇ ਭੇਜਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਜਿੰਨੀਆਂ ਸਮਾਜ ਸੇਵਾ ਸੰਸਥਾਵਾਂ ਇੱਥੇ ਆਈਆਂ ਨੇ ਸੇਵਾ ਕਰਨ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਮਐਲਏ ਮੌਕੇ ਦੇ ਜਗਦੀਪ ਕੰਬੋਜ ਗੋਲਡੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਦੂਜੇ ਤੀਜੇ ਦਿਨ ਸਾਡੇ ਕੋਲ ਗੇੜਾ ਵੀ ਲਗਾ ਰਹੇ ਨੇ ਔਰ ਰਾਸ਼ਨ ਵੀ ਪਹੁੰਚਾ ਰਹੇ ਨੇ, ਪਸ਼ੂਆਂ ਦਾ ਵੀ ਔਰ ਇਨਸਾਨਾਂ ਦਾ ਵੀ।
ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਦੇ ਰਹੇ ਨੇ। ਸਾਡਾ ਜੀ ਨਹੀਂ ਕਰਦਾ, ਪਰ ਮਤਲਬ ਇਹੋ ਜਿਹੀ ਮੁਸੀਬਤ ਦੇ ਵਿੱਚ ਜਿਹੜਾ ਸਾਡਾ ਸਾਥ ਦੇ ਰਹੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਇੱਕ ਡਿਮਾਂਡ ਕਰ ਰਹੇ ਹਾਂ ਕਿ ਇਸ ਜੋ ਫਸਲ ਜਿਹੜੀ ਹੈ, ਸਾਡੇ ਉਮੀਦਾਂ ਔਰ ਸਾਡੇ ਸੁਪਨੇ ਜੋ ਦਰਿਆ ਦੇ ਵਿੱਚ ਰੁੜ੍ਹ ਗਏ ਨੇ, ਉਹਦੇ ਨਾਲ ਮਜ਼ਦੂਰ ਤਬਕਾ ਵੀ ਤਬਾਹ ਹੋਇਆ ਹੈ, ਕਿਸਾਨ ਵੀ ਤਬਾਹ ਹੋਇਆ ਹੈ। ਛੋਟੇ ਛੋਟੇ ਕਿਸਾਨ ਨੇ, 2-2, 4-4 ਕਿੱਲਿਆਂ ਵਾਲੇ, ਇਹਨਾਂ ਦਾ ਸੰਪੂਰਨ ਕਰਜ਼ੇ ਤੇ ਲਕੀਰ ਮਾਰੀ ਜਾਵੇ। ਔਰ ਇੱਕ ਅਸੀਂ ਹੋਰ ਡਿਮਾਂਡ ਕਰਦੇ ਹਾਂ ਸੀਐਮ ਮਾਨ ਸਾਹਿਬ ਕੋਲੋਂ, ਜਗਦੀਸ਼ ਕੰਬੋਜ ਗੋਲਡੀ ਜੀ ਕੋਲੋਂ, ਕਿਉਂਕਿ ਇੱਧਰ ਬੰਨ੍ਹ ਜਿਹੜਾ ਹੈਗਾ, ਦੋਵਾਂ ਪਾਸੋਂ ਪਾਣੀ ਨਾਲ ਢਾਣੀ ਘਿਰ ਚੁੱਕੀ ਹੈ। ਇੱਕੋ ਬੰਨ੍ਹ ਦਾ ਥੋੜ੍ਹਾ ਜਿਹਾ ਆਸਰਾ ਹੈ ਸਾਨੂੰ, ਤੇ ਔਰ ਇੱਧਰ ਸਾਡੀ ਪੁਲ ਜਿਹੜੀ ਹੈ ਜਲਦੀ ਤੋਂ ਜਲਦੀ ਜਿਹੜੀ ਉਹ ਬਣਵਾਈ ਜਾਵੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇੱਧਰੋਂ ਪਿੰਡ ਨੂੰ ਘੇਰਾ ਨਾ ਪਵੇ ਔਰ ਨਾ ਹੀ ਕੋਈ ਢਾਣੀ ਦਾ ਬਾਹਰ ਜਾਵੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ 88 ਤੇ 95 ਦੀਆਂ ਮਾਰਾਂ ਜੋ ਝੱਲੀਆਂ, ਉਹਦੇ ਵਿੱਚ ਕੁਛ ਨਸ਼ੇੜੀ ਲੋਕ ਪਿਛਲੇ ਪਿੰਡਾਂ ਦੇ, ਮੈਂ ਫਿਰ ਕਹਿ ਰਿਹਾ ਕਿ ਕੁਝ ਲੋਕ ਜਿਹੜੇ ਨੇ ਸ਼ਰਾਰਤੀ ਅਨਸਰ, ਸਾਡਾ ਜਿਹੜਾ ਥੋੜ੍ਹਾ ਬਹੁਤਾ ਬਚਿਆ ਖੁਚਿਆ ਸਮਾਨ ਸੀ, ਉਹ ਪਿੱਛੋਂ ਲੈ ਗਏ ਸੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਇੱਥੋਂ ਉੱਠਣਾ ਹੀ ਨਾ ਪਵੇ, ਸਾਡੀ ਇਹ ਪੁਲ ਜਿਹੜੀ ਹੈ ਪਹਿਲ ਦੇ ਆਧਾਰ ਤੇ ਜਿਹੜੀ ਹੈ ਉਹ ਬਣਵਾਈ ਜਾਵੇ ਔਰ ਘੱਟੋ ਘੱਟ ਜੋ ਫਸਲਾਂ ਡੁੱਬੀਆਂ ਨੇ ਉਹਨਾਂ ਦਾ ਮੁਆਵਜ਼ਾ 60,000 ਪਲੱਸ ਦਿੱਤਾ ਜਾਵੇ, ਕਿਉਂਕਿ 25-30-30 ਹਜ਼ਾਰ ਰੁਪਇਆ ਏਕੜ ਅਸੀਂ ਜਿਹੜਾ ਖਰਚਾ ਕਰ ਚੁੱਕੇ ਹਾਂ। ਔਰ ਮਜ਼ਦੂਰ ਤਬਕੇ ਦਾ ਔਰ ਕਿਸਾਨ ਦਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਹੈ, ਕਿਉਂਕਿ ਅੱਜ ਫਸਲਾਂ ਹੁੰਦੀਆਂ ਤੇ ਸਪਰੇਆਂ ਕਰਦੇ ਔਰ ਆਪਦਾ ਖੁਸ਼ੀ ਖੁਸ਼ੀ ਸਾਰੇ ਜੀਵਨ ਬਤੀਤ ਕਰਦੇ, ਕਿਉਂਕਿ 23 ਵਾਲੀ ਮਾਰ ਹਲੇ ਭੁੱਲੇ ਨਹੀਂ, ਇੱਕ ਸਾਲ ਹੋਇਆ ਸਾਰਾ, ਔਰ ਉੱਤੋਂ ਆਹ ਮਾਰ ਵੱਜ ਗਈ। ਇਸ ਕਰਕੇ ਸਰਕਾਰਾਂ ਅੱਗੇ ਬੇਨਤੀ ਹੈ ਕਿ ਬਾਰਡਰ ਪੱਟੀ ਦੇ ਲੋਕਾਂ ਦੇ ਜੋ ਕਰਜ਼ੇ ਦੀ ਲਕੀਰ, ਹੜ੍ਹ ਪੀੜਤਾਂ ਦੇ ਕਰਜ਼ੇ ਤੇ ਲਕੀਰ ਮਾਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।